ਆਪਾਂ Batala ਵਿਖੇ ਆਏ ਹਾਂ, ਜਿੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ ਚੌਦਾਂ ਸੌ ਸਤਾਸੀ ਨੂੰ। ਇਹ ਉਹ ਇਲਾਕਾ ਆ ਬਟਾਲੇ ਦਾ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਆਨੰਦ ਕਾਰਜ ਵਿਆਹ ਦਾ ਹੋਇਆ ਸੀ। ਇਹ ਇਸ ਗਲੀ ਥਾਣੀ ਆਪਾਂ ਜਾ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ ਵੱਲ ਦਰਸ਼ਨ ਦੀਦਾਰ ਕਰਨ ਨੂੰ। ਹੋ ਸਕਦਾ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਇਹਨਾਂ ਗਲੀਆਂ ਥਾਣੀ ਹੁੰਦੇ ਹੋਏ ਆਨੰਦ ਕਾਰਜ ਜਦੋਂ ਉਹਨਾਂ ਦੇ ਹੋਏ ਸਨ ਚੌਦਾਂ ਸੌ ਸਤਾਸੀ ਨੂੰ, ਐਂਦੀ ਹੀ ਗੁਜ਼ਰੇ ਹੋਣਗੇ। ਜਿਵੇਂ ਤੁਸੀਂ ਸਭ ਜਾਣਦੇ ਹੋ ਕਿ ਮਾਤਾ ਸੁਲੱਖਣੀ ਜੀ ਸਤਿਕਾਰਯੋਗ ਮੂਲ ਚੰਦ ਜੀ ਹੋਣਾਂ ਦੇ ਪੁੱਤਰੀ ਸਨ ਤੇ ਮੂਲ ਚੰਦ ਜੀ ਵੀ ਆਪ ਵੀ ਪਟਵਾਰੀ ਸਨ। ਪੱਖੋਂ ਕੇ ਕਲਾਂ ਦੇ ਨਜ਼ਦੀਕ ਉਹਨਾਂ ਦਾ ਪੁਰਾਤਨ ਘਰ ਸੀ ਤੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਜਿੱਥੇ ਬਹੁਤ ਸਾਰੇ ਇਤਿਹਾਸਕ ਜਿਹੜੇ ਨੇ ਸਥਾਨ ਉੱਥੇ ਬਣਿਆ ਹੋਇਆ ਹੈ। ਤੇ ਅੱਜ ਆਪਾਂ ਉਸ ਮਹਾਨ ਸ਼ਖਸੀਅਤ ਦੇ ਪੁਰਾਤਨ ਘਰ ਤੇ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਵਾਲੇ ਸਥਾਨ ਨੂੰ ਵਧ ਰਹੇ ਹਾਂ। ਅਸੀਂ ਪਹੁੰਚ ਚੁੱਕੇ ਹਾਂ Gurudwara kandh sahib ਦੇ ਦਰਸ਼ਨ ਦੀਦਾਰ ਕਰਨ ਨੂੰ ਆਪਣੇ ਪਰਿਵਾਰ ਦੇ ਨਾਲ। ਇਹ ਉਹ ਮਹਾਨ ਸਥਾਨ ਹੈ ਜਿੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਕੰਧ ਦੀ ਇੱਕ ਘਟਨਾ ਵਾਪਰੀ ਸੀ। ਅੱਜ ਉਹ ਵੀ ਕੰਧ ਦੇ ਆਪਾਂ ਦਰਸ਼ਨ ਕਰਾਂਗੇ। ਤੁਸੀਂ ਪਹਿਲਾਂ ਵੀ ਦਰਸ਼ਨ ਕੀਤੇ ਹੋਣਗੇ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਇਸ ਮੁਬਾਰਕ ਸਥਾਨ ਤੇ ਆਏ ਤਾਂ ਤੁਸੀਂ ਸਭ ਜਾਣਦੇ ਹੋ, ਤਾਂ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਦੀ ਜਿਹੜੀ ਰਸਮ ਸੀ ਉਹ 'ਤੇ ਵੀ ਕਈ ਤਰ੍ਹਾਂ ਦੇ ਉਸ ਸਮੇਂ ਮੁਤਾਬਕ ਕਿੰਤੂ ਪਰੰਤੂ ਹੋਏ ਹੋਣਗੇ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਬਾਅਦ ਹੀ ਹੀ ਗੁਰੂ ਨਾਨਕ ਸਾਹਿਬ ਦੇ ਸਮੇਂ ਹੀ ਆਨੰਦ ਕਾਰਜ ਚਾਰ ਰਸਮਾਂ ਦੀ ਲਾਵਾਂ ਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਜੀ ਨੇ ਕਰ ਦਿੱਤੀ ਸੀ। ਸਾਹਮਣੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ, ਤੇ ਸਾਹਮਣੇ ਹੀ ਉਹ ਮੁਬਾਰਕ ਕੰਧ ਜਿਹੜੀ ਹੈ ਉਹ ਆਪਾਂ ਵੇਖ ਸਕਦੇ ਹਾਂ, ਦਰਸ਼ਨ ਕਰ ਸਕਦੇ ਹਾਂ। ਆਪਾਂ ਥੋੜ੍ਹਾ ਇਹਨੂੰ ਜ਼ੂਮ ਕਰ ਲੈਂਦੇ ਹਾਂ। ਉਹ ਮੁਬਾਰਕ ਸਥਾਨ, ਉਹ ਮੁਬਾਰਕ ਕੰਧ ਦੇ ਆਪਾਂ ਇੱਥੋਂ ਦਰਸ਼ਨ ਕਰ ਸਕਦੇ ਹਾਂ। ਇੱਥੇ ਬਹੁਤ ਸਾਰੀਆਂ ਸੰਗਤਾਂ ਹੋਰ ਵੀ ਦਰਸ਼ਨ ਕਰਨ ਆਈਆਂ ਹੋਈਆਂ ਨੇ ਤੇ ਅਨਮੋਲਜੀਤ ਸਿੰਘ ਹੁਣੀ ਦੇਗ ਕਰਾਉਣ ਗਏ ਹੋਏ ਨੇ ਗੁਰੂ ਮਹਾਰਾਜ ਦੇ ਘਰ ਵਿੱਚ, ਤੇ ਸਾਨੂੰ ਬਹੁਤ ਚੰਗਾ ਲੱਗਾ ਇਸ ਮੁਬਾਰਕ ਸਥਾਨ ਤੇ ਦਰਸ਼ਨ ਕਰਕੇ। ਇੱਥੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਨਾਲ ਸੰਬੰਧਿਤ ਕੁਝ ਚਿੱਤਰ ਵੀ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਜੀ ਦੇ ਮੁੱਖ ਦਵਾਰ ਦੇ ਉੱਪਰ, ਜਿੱਥੇ ਸੰਗਤਾਂ ਬੜੀਆਂ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦੀਆਂ ਨੇ। ਤੇ ਤੁਸੀਂ ਸਭ ਜਾਣਦੇ ਹੋ ਕਿ Batala ਜਿਹੜਾ ਸੀ ਇਹਦਾ ਨਾਂ ਜਿਹੜਾ ਵਾ ਤਬਾਦਲਾ, ਤਬਾਦਲੇ ਭਾਵ ਵੱਟਾ, ਭਾਵ ਜਿੱਥੇ ਨੀਂਹ ਰੱਖੀ ਗਈ ਸੀ ਉਹਦੀ ਜਗ੍ਹਾ ਤੋਂ ਹੋਰ ਥਾਂ ਦੇ ਉੱਪਰ ਇਸ ਗੁਰ ਬਟਾਲੇ ਦੀ ਸ਼ੁਰੂਆਤ ਹੋਈ ਸੀ। ਵੱਟਾ ਜਾਂ ਵੱਟਾ ਕਰਕੇ ਸ਼ਬਦ ਜਿਹੜਾ ਵਾ ਪ੍ਰਚਲਿਤ ਆ ਇਤਿਹਾਸ ਦੇ ਪੰਨਿਆਂ ਦੇ ਵਿੱਚ, ਤੇ ਇਸ ਥਾਂ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਰੁਕੇ ਸਨ ਤੇ ਇਸ ਕਰਕੇ ਇੱਥੋਂ ਹੀ ਥੋੜ੍ਹੀ ਦੂਰ ਹੀ ਸਾਡੇ ਸਤਿਕਾਰਯੋਗ ਬਾਬਾ ਮੂਲ ਚੰਦ ਜੀ, ਉਹਨਾਂ ਦਾ ਘਰ ਹੈ। ਆਪ ਹੋ ਸਕਾ ਤੇ ਉੱਥੇ ਵੀ ਦਰਸ਼ਨ ਕਰਾਂਗੇ। ਇੱਥੇ ਦਰਸ਼ਨ ਕਰਕੇ ਬੜਾ ਚੰਗਾ ਲੱਗਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਉਹਦੇ ਵਾਸਤੇ ਨੂੰ ਰੱਬ ਸੋਹਣਾ ਤੁਹਾਡੀਆਂ ਲੰਬੀਆਂ।